ਆਂਟੀ ਜੀ।
ਆ ਜਾ, ਆ ਜਾ ਪੂਜਾ, ਆ ਜਾ।
ਘਰੇ ਹੀ ਹੋ?
ਲੈ, ਘਰੇ ਹੀ ਆ ਕਿ? ਬੜੀ ਲੇਟ ਹੋ ਗਈ। ਔਰ ਤਾਂ ਤੂੰ ਮੈਨੂੰ ਕਹਿਤਾ ਬਸ ਮੈਂ 10 ਮਿੰਟਾਂ 'ਚ ਪਹੁੰਚਣ ਲੱਗੀ ਆ।
ਉਹ ਬਸ ਆਪਣੇ ਬੱਚੇ, ਅੱਜ ਕੱਲ੍ਹ ਛੁੱਟੀਆਂ ਨੇ, ਨਾਸ਼ਤਾ ਕਰਾਂਦਿਆਂ ਕਰਾਂਦਿਆਂ ਲੇਟ ਹੋ ਗਈ ਹਾਂ।
ਬਹਿ ਜਾ, ਬਹਿ ਜਾ।
ਹੋਰ ਸੁਣਾਓ ਆਂਟੀ?
ਬਸ ਠੀਕ, ਵਧੀਆ ਵਧੀਆ। ਤੂੰ ਸੁਣਾ, ਪਾਣੀ ਲੈ ਕੇ ਆਵਾਂ?
ਨਹੀਂ ਨਹੀਂ ਨਹੀਂ, ਪਾਣੀ ਨਹੀਂ ਪੀਣਾ। ਤੁਸੀਂ ਆਪਣਾ ਸੁਣਾਓ।
ਵੇਖ ਲਾ, ਮੇਰਾ ਕੀ ਆ?
ਨੂੰਹਾਂ ਦਾ ਸੁਣਾ ਦਿਓ ਫਿਰ।
ਨੂੰਹਾਂ ਦਾ ਕੀ ਆ?
ਕੀ ਹੋ ਗਿਆ?
ਨੂੰਹਾਂ ਦੇ ਪਰ ਨਿਕਲ ਆਏ, ਉੱਡ ਗਈਆਂ ਪੇਕੇ।
ਹੈਂ?
ਤੇ ਹੋਰ ਕੀ, ਮੈਂ ਕਹਤਾ ਨਿਕਲੋ ਫਿਰ ਤੁਸੀਂ ਪੇਕੇ, ਪੱਕੀਆਂ ਰਿਓ। ਦੋਵੇਂ ਚਲੇ ਗਈਆਂ ਕਿ। ਆੜੀ ਛੋਟੀ ਇਹਨੇ ਤੇ ਬੇੜਾ ਗਰਕ ਕਰਤਾ ਹੀ ਘਰ ਦਾ ਇਹਨੇ ਤਾਂ।
ਅੱਛਾ।
ਹਾਂ।
ਮੈਨੂੰ ਤੇ ਇਹੋ ਜਿਹੀਆਂ ਲੱਗਦੀਆਂ ਨਹੀਂ ਸੀ।
ਲੱਗਦੀਆਂ ਨਹੀਂ ਸੀ? ਨਹੀਂ, ਕਿਤੇ ਦੋ ਦਿਨ ਮੇਰੇ ਘਰ ਰਹਿ ਕੇ ਜਾਂਦੀ, ਤੈਨੂੰ ਲੱਗ ਜਾਂਦਾ ਪਤਾ। ਲੱਗਦੀਆਂ ਨਹੀਂ ਸੀ। ਅੱਛਾ ਵੇਖ ਪੂਜਾ, ਬਹੁਤੀ ਗੱਲ ਤੇ ਮੈਂ ਕਰਨੀ ਨਹੀਂ ਧੀਏ, ਇੱਕੋ ਗੱਲ ਹੀ, ਮੈਨੂੰ ਨਾ ਅਮਨ ਵਾਸਤੇ ਕੁੜੀ ਦੱਸ ਕੋਈ।
ਅਮਨ ਵਾਸਤੇ ਆਂਟੀ?
ਆਹੋ, ਅਮਨ ਵਾਸਤੇ।
ਉਹ ਤੇ ਵਿਆਹ ਆ ਆਂਟੀ।
ਆਹ ਤੈਨੂੰ ਮੈਂ ਦੱਸਣ ਤੇ ਡਈ ਆ ਕਿ ਉਹ ਪੇਕੇ ਚਲੇ ਗਈ ਆ।
ਤੇ ਪੇਕੇ ਚਲ ਗਈਆਂ ਤੇ 2-4 ਦਿਨ ਚ ਆ ਜਾਣਗੀਆਂ ਵਾਪਸ।
ਨੀ ਨਹੀਂ ਨੀ, ਨੀ ਆਪਾਂ ਤਾਂ ਕੁਝ ਹੋਰ ਸਮਝ ਕੇ ਵਿਆਹ ਕੀਤਾ ਸੀ, ਹੈਂ? ਤੇ ਉਹ ਨਿਕਲਿਆ ਖਾਲੀ ਲਫਾਫਾ।
ਅੱਛਾ।
ਤੈਨੂੰ ਪਤਾ ਹੈ ਸਾਡੀ ਸੁੱਖ ਨਾਲ ਜਾਇਦਾਦ ਕਿੰਨੀ ਆ, ਕਿੰਨਾ ਵਧੀਆ ਸਾਡਾ ਘਰ-ਬਾਰ ਆ। ਸਾਨੂੰ ਤੇ ਬੰਦੇ ਸਾਡੀ ਬਰਾਬਰੀ ਵਾਲੇ ਚਾਹੀਦੇ ਸੀ। ਲੱਭੇ ਤੇ ਆਪਾਂ ਉਦੋਂ ਇਸ ਤਰ੍ਹਾਂ ਦੇ ਹੀ ਸੀ, ਪਰ ਬਾਅਦ ਚੋਂ ਕੀ ਆ, ਨਹੀਂ ਪਤਾ ਲੱਗਾ ਤਾਂ ਕੋਡੀਓ ਨਿਕੰਮੇ ਬੰਦੇ ਹੀ ਨਹੀਂ।
ਤੇ ਤੁਸੀਂ ਆਂਟੀ ਮੈਨੂੰ ਦੱਸਿਆ ਹੀ ਨਹੀਂ। ਗੱਲਾਂ ਤੇ ਉਹ ਬੜੀਆਂ ਕਰਦੇ ਸੀ।
ਲੈ, ਗੱਲਾਂ ਕਰਦੇ ਸੀ ਕਿ ਹੈਂ, ਸਗੋਂ ਉਹਦੇ ਕਰਕੇ ਵੇਖ ਆ ਮੇਰੇ ਪੁੱਤ ਨੇ ਵੇਖ ਸੋਫਾ ਬਣਾਇਆ ਨਵਾਂ।
ਹਾਂ, ਤੇ ਮੈਂ ਵੇਖਿਆ।
ਹੈਂ, ਜਦੋਂ ਆਇਆ ਸੀ ਤੂੰ ਵੇਖਿਆ ਹੀ ਸੀ?
ਹਾਂ ਹਾਂ, ਵੇਖਿਆ।
500 ਰੁਪਇਆ ਪੂਰਾ ਵਧਾਈ ਦਿੱਤੀ ਮੈਂ ਸੋਫੇ ਵਾਲੇ ਨੂੰ।
ਅੱਛਾ।
ਹਾਂ, ਮੇਰੇ ਪੁੱਤ ਨੇ ਸਗੋਂ ਉਹਦੀ ਮਰਜ਼ੀ ਨਾਲ ਘਰ ਵੀ ਬਣਾਇਆ। ਇਹਦੇ ਪੇਕਿਆਂ ਨੇ ਕੋਈ ਦਿੱਤਾ ਥੋੜਾ ਹੈਗਾ।
ਅੱਛਾ ਅੱਛਾ, ਇਹ ਸੋਫੇ ਤੇ ਅਮਨ ਨੇ ਆਪ ਬਣਾਏ ਆ?
ਲੈ, ਉਹਦੀ ਗੱਡੀ ਆ, ਉਹ ਵੀ ਮੇਰੇ ਪੁੱਤ ਨੇ ਆਪ ਲਈ ਆ।
ਨਹੀਂ, ਉਹ ਛੋਟੀ ਦੇ ਪੇਕੇ ਤੇ ਬੜੀਆਂ ਗੱਲਾਂ ਕਰਦੇ ਸੀ, ਅਮਨ ਨੂੰ ਇਹ ਦਿਆਂਗੇ, ਅਮਨ ਨੂੰ ਉਹ ਦਿਆਂਗੇ। ਤੇ ਹੁਣ ਕੀ ਹੋ ਗਿਆ ਉਹਨਾਂ ਨੂੰ?
ਨਹੀਂ, ਕੱਖ ਨਹੀਂ ਦਿੱਤਾ, ਤੈਨੂੰ ਮੈਂ ਦੱਸਾਂ। ਵਿਆਹ ਵੇਖਿਆ ਸੀ ਕਿੰਨਾ ਸੋਹਣਾ ਕੀਤਾ, ਉਹ ਸਾਰਾ ਪੈਸਾ ਤੇ ਆਪਾਂ ਲਾਇਆ, ਉਹਨਾਂ ਨੇ ਕੀ ਲਾਇਆ?
ਵਿਆਹ ਤੇ ਵੀ ਪੈਸਾ ਤੁਸੀਂ ਲਾਇਆ?
ਲੈ ਪੁੱਤਰ, ਉਹ ਸਾਰਾ ਪੈਸਾ ਆਪਾਂ ਹੀ ਲਾਇਆ ਵਿਆਹ ਤੇ।
ਆਂਢੀ ਗੁਆਂਢੀ ਤੇ ਬੜੀਆਂ ਤੁਹਾਡੀ ਗੱਲਾਂ ਕਰਦੇ ਸੀ ਕਿ ਕੁੜੀ ਵਾਲਿਆਂ ਨੇ ਬੜਾ ਕੁਛ ਕੀਤਾ, ਬੜਾ ਕੁਛ ਕੀਤਾ।
ਨਹੀਂ, ਆਂਢੀ ਗੁਆਂਢੀਆਂ ਨੂੰ ਕੀ ਪਤਾ?
ਆ ਵੀ ਗੱਲ ਸਹੀ ਆ।
ਦੱਸ, ਆਂਢੀਆਂ ਗੁਆਂਢੀਆਂ ਨੂੰ ਕੀ ਪਤਾ? ਮੈਂ ਜਿਹੜਾ ਜਿੰਨਾ ਗਹਿਣਾ ਪਾਇਆ ਸੀ, ਨਕਲੀ ਸੈੱਟ ਥੋੜਾ ਹੀ ਸੀ, ਉਹ ਸਾਰਾ ਗਹਿਣਾ ਮੈਂ ਪਾਇਆ ਸੀ। ਨਹੀਂ, ਆਪਾਂ ਭੁੱਖੇ ਨੰਗੇ ਥੋੜਾ ਹੈਗੇ ਆ।
ਤੇ ਹੋਰ ਕੀ, ਤੇ ਗਹਿਣਾ ਨਾਲ ਤੇ ਨਹੀਂ ਭੇਜਤਾ ਜੇ ਕਿਤੇ, ਕੁਛ ਪਵਾ ਕੇ ਤੇ ਨਹੀਂ ਭੇਜਿਆ ਜੇ?
ਲੈ ਗਈ ਆ ਕਿ ਗਹਿਣਾ। ਤੈਨੂੰ ਪਤਾ ਸਾਡਾ ਦਿਲ ਬਹੁਤ ਵੱਡਾ, ਆਪਾਂ ਨਹੀਂ ਮਾੜੀਆਂ ਮੋਟੀਆਂ ਗੱਲਾਂ ਨੂੰ ਕਰਦੇ। ਅੱਛਾ, ਮੇਰੀ ਗੱਲ ਸੁਣ।
ਚਲ ਛੱਡੋ।
ਸਾਡਾ ਤੇ ਉਹਦੇ ਨਾਲ ਨਿਭਣਾ ਨਹੀਂ ਹੁਣ।
ਅੱਛਾ।
ਠੀਕ ਆ, ਹੁਣ ਸਾਨੂੰ ਰਿਸ਼ਤਾ ਲੱਭ ਕੇ ਤੇ ਕੋਈ ਵਧੀਆ ਘਰ ਦਾ।
ਜਾਇਦਾਦ ਚੰਗੀ ਹੋਵੇ, ਬੇਸ਼ੱਕ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੁੜੀ ਕੱਲੀ ਹੋ ਜੂਗੀ ਤਦ ਵੀ ਚੱਲ ਜੂਗਾ।
ਠੀਕ ਹੈ ਆਂਟੀ ਜੀ, ਇਹ ਤੇ ਤੁਸੀਂ ਫਿਕਰ ਨਾ ਕਰੋ, ਮੇਰੇ ਕੋਲ ਇੱਕ ਤੋਂ ਇੱਕ ਚੜ੍ਹਦਾ ਰਿਸ਼ਤਾ ਹੈ, ਵੱਡੇ ਤੋਂ ਵੱਡੇ ਘਰਾਂ ਦੇ ਵਧੀਆ ਕੁੜੀਆਂ ਆਈਆਂ ਮੇਰੇ ਕੋਲ।
ਮੇਰੀ ਗੱਲ ਸੁਣ, ਤੂੰ ਵੱਡੇ ਤੋਂ ਵੱਡੇ ਕਹਿ ਨਾ, ਜਿਹੜੇ ਵੱਡੇ ਤੋਂ ਵੱਡੇ ਉਸ ਤੋਂ ਗਾਂਹ ਹੋਣਗੇ ਨਾ, ਮੇਰੀ ਧੀ, ਉਸ ਘਰ ਦਾ ਰਿਸ਼ਤਾ ਦੱਸੀਂ। ਅਕਸਰ ਸਾਡਾ ਵੀ ਕੋਈ ਸਟੈਂਡਰਡ ਹੈਗਾ ਪੁੱਤ।
ਉਹ ਤੇ ਮੈਨੂੰ ਪਤਾ ਹੈ ਆਂਟੀ।
ਤੈਨੂੰ ਪਤਾ, ਗੱਡੀਆਂ ਵੇਖ ਦੋ ਦੋ ਸਾਡੇ ਬੂਹੇ 'ਚ ਲੱਗੀਆਂ ਹੋਈਆਂ। ਮੇਰੇ ਮੁੰਡੇ ਕੋਲ 2-2, 2.5-2.5 ਲੱਖ ਰੁਪਏ ਦਾ ਮੋਬਾਈਲ ਆ, ਉਹਨੂੰ ਵੀ ਦਿੱਤਾ ਕਿ ਵਹੁਟੀ ਨੂੰ ਸਗੋਂ ਲੈ ਕੇ, ਉਹਨੂੰ ਭਾਲੀ ਨਹੀਂ ਬਚੀ।
ਤਾਂ ਹੀ ਫਿਰ ਏਦਾਂ। ਤੁਸੀਂ ਇੰਨੀ ਛੇਤੀ ਫੜਾਇਆ ਹੀ ਕਿਉਂ 2-2.5 ਲੱਖ ਰੁਪਏ ਦਾ ਮੋਬਾਈਲ?
ਨਹੀਂ ਫੜਾਤਾ, ਆਪਾਂ ਕਿਹਾ ਚੱਲ ਕੋਈ ਨਹੀਂ, ਲੋਕੀ ਸਾਰੇ ਕਹਿਣਗੇ ਵੀ ਆਪ ਤਾਂ ਤੁਸੀਂ ਐਡੇ ਸੌਖੇ ਜੇ ਤੇ ਕੁੜੀ ਕੋਲ ਕੀ ਹੈਗਾ।
ਚਲੋ ਕੋਈ ਗੱਲ ਨਹੀਂ।
ਮਾਂ ਉਹਦੀ ਨੇ ਕੀ ਦਿੱਤਾ? ਤੂੰ ਕਿਤੇ ਵੇਖਣਾ ਤੇ ਸੀ, ਜੋ ਕੁੜੀ ਨੇ ਲਹਿੰਗਾ ਪਾਇਆ ਸੀ, ਸਾਰਾ ਕੁਝ ਤੇ ਆਪਾਂ ਲੈ ਕੇ ਦਿੱਤਾ। ਤੈਨੂੰ ਪਤਾ ਮੇਰੇ ਪੁੱਤ ਕਿੰਨੇ ਦਲੇਰ ਹੈਗੇ ਆ। ਉਹ ਪੈਸੇ ਦੀ ਤਾਂ ਪਰਵਾਹ ਹੀ ਨਹੀਂ ਕਰਦੇ ਹੈਗੇ।
ਉਹ ਤੇ ਹੈ, ਮੈਨੂੰ ਪਤਾ ਆਂਟੀ ਤੁਹਾਡੇ ਸੁਭਾਅ ਦਾ।
ਆ ਸਾਰਾ ਘਰ-ਬਾਰ ਮੇਰੇ ਬੱਚਿਆਂ ਨੇ ਬਣਾਇਆ ਕਿ, ਤੇ ਐਸ ਕਰਕੇ ਨਾ ਰਿਸ਼ਤਾ ਐ ਚੋਟੀ ਦਾ ਰਿਸ਼ਤਾ ਲੱਭ ਕੇ ਦੇ।
ਮੈਂ ਕਿਹਾ ਤੁਸੀਂ ਫਿਕਰ ਹੀ ਨਾ ਕਰੋ, ਇੱਕ ਤੋਂ ਇੱਕ ਵਧੀਆ ਘਰ ਦੀਆਂ ਕੁੜੀਆਂ ਆਈਆਂ ਮੇਰੇ ਕੋਲ। ਮੈਨੂੰ ਤੁਸੀਂ ਪਹਿਲੇ ਫੋਨ ਤੇ ਮਾੜੀ ਜਿਹੀ ਗੱਲ ਕੀਤੀ ਹੁੰਦੀ ਤੇ ਮੈਂ ਉਹਨਾਂ ਦਾ ਨੰਬਰ, ਮੈਂ ਡਾਇਰੀ ਆਪਣੀ ਲੈ ਕੇ ਆਣੀ ਸੀ।
ਪੁੱਤਰ, ਸਾਨੂੰ ਕੁੜੀਆਂ ਨਹੀਂ ਚਾਹੀਦੀ, ਸਾਨੂੰ ਕੁੜੀ ਚਾਹੀਦੀ ਬਸ।
ਕੁੜੀ ਹੀ ਦਵਾਵਾਂਗੀ, ਵਧੀਆ ਘਰ ਦੀ ਦਵਾਵਾਂਗੀ।
ਹਾਂ, ਤੇ ਪੁੱਤ, ਬਾਕੀ ਤੂੰ ਫਿਕਰ ਨਾ ਕਰ, ਐ ਵਧੀਆ ਸੈੱਟ ਪਾਵਾਂਗੇ ਤੈਨੂੰ।
ਉਹ ਤੇ ਮੈਨੂੰ ਪਤਾ ਆਂਟੀ ਤੁਹਾਡਾ ਦਿਲ ਕਿੰਨਾ ਵੱਡਾ ਏ।
ਹਾਂ।
ਤੇ ਜਰਾ ਸੂਟ ਵੀ ਵਧੀਆ ਹੀ ਲਾਇਓ ਮੈਨੂੰ।
ਆਹੇ, ਸੂਟ ਦੀ ਕਿਹੜੀ ਗੱਲ ਕਰਦੀ ਏਂ? ਜਦੋਂ ਮੈਂ ਤੈਨੂੰ ਸੋਨੇ 'ਚ ਹੀ ਗੰਢ ਦੇਣਾ ਹੈਗਾ।
ਨਹੀਂ, ਫਿਰ ਵੀ ਸੂਟ ਤੇ ਮੈਂ ਲੈਣਾ ਹੀ ਲੈਣਾ।
ਤੂੰ ਫਿਕਰ ਨਾ ਕਰ, ਦਵਾਂਗੇ। ਮੈਂ ਤੇ ਕਹਿੰਨੀ ਆ, ਜਿੰਨੇ ਦੇਰ ਘਰ ਪ੍ਰੋਗਰਾਮ ਚੱਲੂਗਾ, ਤੂੰ ਓਨੇ ਦਿਨ ਆਪਣੇ ਬੱਚੇ ਲੈ ਕੇ ਇੱਥੇ ਹੀ ਆ ਜੀਂ।
ਉਹ ਤੇ ਮੈਂ ਆਵਾਂਗੀ, ਆਵਾਂਗੀ। ਐਡੇ ਵੱਡੇ ਘਰ ਦਾ ਰਿਸ਼ਤਾ ਜੋ ਮੈਂ ਦੱਸਣਾ ਹੈ, ਤੇ ਦੱਸੋ ਮੈਂ ਆਵਾਂਗੀ ਨਹੀਂ? ਨਾਲੇ ਮੈਂ ਫੰਕਸ਼ਨ ਵੇਖਾਂਗੀ, ਆਪਣੇ ਮੁੰਡੇ ਦਾ ਵਿਆਹ, ਕਿਸੇ ਬਗਾਨੇ ਦਾ ਵਿਆਹ ਹਾਂ।
ਬਗਾਨੇ ਦਾ ਥੋੜਾ ਵਿਆਹ ਹੈ। ਬਸ ਬੰਦੇ, ਮੈਂ ਘੜੀ ਘੜੀ ਗੱਲ ਕਹਿਣ ਡਈ ਆ, ਬੰਦੇ ਟੌਪ ਦੇ ਲੱਭੇ ਤੂੰ।
ਬੰਦੇ ਮੈਂ ਟੌਪ ਦੇ ਹੀ ਲੱਭਾਂਗੀ। ਤੁਸੀਂ ਮੈਨੂੰ ਦੱਸੋ ਤੁਹਾਡੇ ਕੋਲ ਟਾਈਮ ਕਦੋਂ ਹੈ? ਮੈਂ ਉਹਨਾਂ ਨੂੰ ਉਦੋਂ ਹੀ ਸੱਦ ਲਵਾਂ। ਮੇਰੇ ਕੋਲ ਇੱਕ ਨਜ਼ਰ 'ਚ ਰਿਸ਼ਤਾ ਹੈਗਾ ਜੇ, ਬਹੁਤ ਵਧੀਆ ਕੁੜੀ ਜੇ ਤੇ ਘਰ ਵੀ ਬੜਾ ਟੌਪ ਦਾ ਜੇ।
ਨੀ ਮੇਰੀ ਗੱਲ ਸੁਣ।
ਕੱਲੀ ਕੱਲੀ ਕੁੜੀ ਜੇ, ਇੱਕ ਭਰਾ ਵਾ, ਉਹ ਬਾਹਰ ਹੈ, ਚਾਰ ਪੰਜ ਗੱਡੀਆਂ ਲੱਗੀਆਂ ਉਹਨਾਂ ਦੀਆਂ, ਕੱਲੀ ਕੁੜੀ ਕੋਲ ਹੈ ਚਾਰ ਪੰਜ ਗੱਡੀਆਂ, ਕਦੀ ਇੱਕ 'ਚ ਜਾਂਦੀ, ਕਦੀ ਦੂਜੀ 'ਚ ਜਾਂਦੀ ਜੇ। ਭਰਾ ਉਹਦਾ ਬਾਹਰ ਹੈ, ਪਿਓ ਦੀਆਂ ਤਿੰਨ ਤਿੰਨ ਫੈਕਟਰੀਆਂ ਜੇ, ਹੋਰ ਦੱਸੋ ਕੀ ਚਾਹੀਦਾ ਜੇ? ਹੋਰ ਕੀ, ਭਰਾ
ਤੇਰੇ ਮੂੰਹ 'ਚ ਘਿਓ ਸ਼ੱਕਰ। ਹਾਂ। ਨਹੀਂ, ਅੱਜ ਸ਼ਾਮਾਂ ਦਾ ਹੀ ਟਾਈਮ ਰੱਖ।
ਸ਼ਾਮ ਦਾ ਰੱਖ ਲਈਏ?
ਅੱਜ ਸ਼ਾਮਾਂ ਦਾ ਰੱਖ ਲੈ ਤੂੰ ਟਾਈਮ।
ਪਰ ਮੈਂ ਇੱਕ ਵਾਰੀ ਪੁੱਛ ਲਵਾਂ, ਨਹੀਂ ਤੇ ਫਿਰ ਅਸੀਂ ਸੋਮ ਮੰਗਲਵਾਰ ਦਾ ਰੱਖ ਲਾਂਗੇ।
ਚੱਲ ਪੁੱਤ, ਤੂੰ ਜਿਸ ਤਰ੍ਹਾਂ ਕਹੇਂਗੀ। ਵੈਸੇ ਗੱਲ ਦੱਸਾਂ, ਆ ਜਿੰਨਾ ਤੂੰ ਕੰਮ ਕਾਰ ਕਹਿਣ ਡਈ ਏਂ ਨਾ, ਤੂੰ ਉਧਰ ਦਾ ਰਿਸ਼ਤਾ ਇੱਧਰ ਹੀ ਕਰਵਾ ਦੇ ਤੂੰ।
ਅਮਨ ਵਾਲੀ ਕਰਵਾ ਦੇ। ਬੰਦਿਆਂ ਸੈੱਟਾਂ ਤੇ ਮੇਰੇ ਪੁੱਤ ਨੇ ਪਸੰਦ ਆ ਜਾਣਾ। ਵੇਖੀਂ ਤੇ ਸਹੀ, ਤੈਨੂੰ ਪਤਾ ਮੇਰਾ ਅਮਨ ਕਿੰਨਾ ਸੋਹਣਾ ਸੁਨੱਖਾ ਹੈਗਾ।
ਹਾਂ, ਚਲੋ। ਉਹ ਤੇ ਹੈ ਹੀ ਹੈ, ਚੰਗੇ ਵੇਲੇ ਦੱਸਤਾ ਜੇ। ਮੈਂ ਤੇ ਕਿਸੇ ਹੋਰ ਵੱਲ ਵੀ ਜਾਣਾ ਸੀ ਉਹਦਾ ਰਿਸ਼ਤਾ ਕੁੜੀ ਦਾ ਦੱਸਣ।
ਤੂੰ ਮੈਂ ਕਹਿੰਦੀ ਇੱਧਰ ਰਿਸ਼ਤਾ ਕਰਵਾ ਤੇ ਉੱਧਰ ਤੇਰਾ ਸੁਨਿਆਰੇ ਕੋਲ ਸੈੱਟ ਵੇਖੀਂ ਬੰਨਾ ਦਿੰਦੀ ਮੈਂ।
ਚਲੋ ਠੀਕ ਹੈ ਆਂਟੀ ਜੀ, ਹਾਂ ਤੇ ਵਧੀਆ। ਮੈਂ ਹੁਣ ਘਰ ਜਾ ਕੇ ਉਹਨਾਂ ਨੂੰ ਫੋਨ ਤੇ ਗੱਲ ਕਰਦੀ ਹਾਂ ਤੇ ਉਹਨਾਂ ਕੋਲ ਟਾਈਮ ਲੈਂਦੀ ਹਾਂ।
ਹੁਣੇ ਕਰ ਲਾ ਫੋਨ ਤੇ।
ਨਹੀਂ, ਫੋਨ ਨਾ ਮੇਰਾ ਘਰ ਰਹਿ ਗਿਆ ਵਾ।
ਤੈਨੂੰ ਨੰਬਰ ਨਹੀਂ ਯਾਦ ਉਹਨਾਂ ਦਾ?
ਨਹੀਂ, ਨੰਬਰ ਨਹੀਂ ਯਾਦ, ਮੇਰੀ ਡਾਇਰੀ 'ਚ ਲਿਖਿਆ ਹੋਇਆ ਸਭ ਕੁਝ।
ਲੈ ਵੇਖੀਂ ਫਿਰ, 21,000 ਨਹੀਂ ਦਵਾਂਗੀ, 51,000 ਦਊਂਗੀ ਤੇ ਨਾਲ ਸੈੱਟ।
ਚਲੋ ਠੀਕ ਹੈ, ਉਹ ਤੇ ਹੈ ਹੀ ਹੈ।
ਚੱਲ ਬਹਿ, ਮੈਂ ਚਾਹ ਬਣਾ ਕੇ ਲੈ ਕੇ ਆਈ।
ਨਹੀਂ ਨਹੀਂ, ਚਾਹ ਦੀ ਨਹੀਂ ਲੋੜ ਆਂਟੀ। ਚਲੋ ਜੇ ਕਹਿੰਦੇ ਹੋ ਤੇ ਫਿਰ ਲੈ ਹੀ ਆਓ।
ਚੱਲ ਆਈ ਲੈ ਕੇ ਮੈਂ ਚਾਹ।
ਠੀਕ ਹੈ। ਲੈ ਬਈ, ਆਪਣੀ ਤੇ ਲਾਟਰੀ ਨਿਕਲ ਗਈ, ਨਾਲੇ 51,000, ਨਾਲੇ ਸੈੱਟ। ਲੈ ਆਪਾਂ ਨੂੰ ਤੇ ਮੌਜਾਂ। ਪਰ ਮੈਂ ਇੱਕ ਗੱਲ ਸੋਚਣ ਡਈ ਆਂ, ਲੋਕੀ ਤੇ ਕਹਿੰਦੇ ਸੀ ਕੁੜੀਆਂ ਵਾਲਿਆਂ ਨੇ ਬੜਾ ਕੁਝ ਦਿੱਤਾ, ਇਹ ਕਹੀ ਜਾਂਦੇ ਨੇ ਭੁੱਖੇ ਨੰਗੇ ਸੀ। ਸਾਰਾ ਕੁਝ ਆਂਟੀ ਕਹੀ ਜਾਂਦੇ ਆ ਮੈਂ ਆਪ ਹੀ ਕੀਤਾ, ਲਹਿੰਗਾ ਵੀ ਮੈਂ ਆਪ ਹੀ ਲਿਆ, ਸੋਫੇ ਵੀ ਮੈਂ ਆਪ ਹੀ ਬਣਾਏ ਆ, ਕੁੜੀਆਂ ਵਾਲਿਆਂ ਨੇ ਕੁਝ ਕੀਤਾ ਹੀ ਨਹੀਂ, ਤੇ ਭੁੱਖੇ ਟੱਕਰੇ ਆ। ਚਲੋ, ਆਪਾਂ ਨੂੰ ਕੀ, ਆਪਾਂ ਦਾ ਕੰਮ ਹੈ ਰਿਸ਼ਤਾ ਕਰਾਣਾ, ਇੱਧਰ ਕੀ ਤੇ ਉੱਧਰ ਕੀ। ਚੰਗਾ ਹੋਇਆ ਮੈਂ ਉੱਧਰ ਨਹੀਂ ਗਈ, ਨਹੀਂ ਤੇ ਮੇਰਾ ਤੇ 51,000 ਮਰ ਜਾਣਾ ਸੀ। ਹੁਣ ਤੇ ਜਾ ਸ਼ਾਮੀਂ ਮੈਂ ਫੋਨ ਕਰਾ ਕੇ ਸਵੇਰੇ ਹੀ ਲੈ ਕੇ ਆਉਂਗੀ ਉਹਨਾਂ ਨੂੰ। ਆਪਾਂ ਨੂੰ ਤੇ ਕੀ, ਆਪਾਂ ਦੀ ਲਾਟਰੀ ਲੱਗ ਗਈ ਆ। ਚਲੋ, ਬਾਕੀ ਆਪੇ ਵੇਖਣਗੇ।
ਤਿੰਨ ਫੈਕਟਰੀਆਂ, ਕੁੜੀ ਦਾ ਭਰਾ ਬਾਹਰ, ਨਾਲ ਗੱਡੀਆਂ, ਇਹ ਤਾਂ ਮੈਨੂੰ ਵਿਹੜਾ ਛੋਟਾ ਪੈ ਜਾਣਾ। ਲੈ, ਮੈਂ ਇੱਕ ਗੱਡੀ ਮੰਗਦੀ ਸੀ ਤੇ ਹੁਣ ਪੰਜ ਗੱਡੀਆਂ ਮੇਰੇ ਖੜੀਆਂ ਰਹਿਣਗੀਆਂ। ਲੋਕੀ ਐਵੇਂ ਹੀ ਕਹਿੰਦੇ ਨੇ ਕਿ ਮਾੜੇ ਬੰਦੇ ਦੀ ਰੱਬ ਨਹੀਂ ਸੁਣਦਾ। ਮੈਂ ਤਾਂ ਸਗੋਂ ਕਹਿੰਦੀ ਆ, ਮਾੜੇ ਬੰਦੇ ਦੀ ਰੱਬ ਛੇਤੀ ਸੁਣਦਾ। ਉਹ ਤੁਸੀਂ ਰਹੋ ਸਾਰੀ ਉਮਰ ਪੇਕੇ। ਮੈਂ ਆਪਣੇ ਪੁੱਤ ਦਾ ਰਿਸ਼ਤਾ ਹੁਣ ਇੱਥੇ ਹੀ ਕਰਵਾਉਣਾ। ਚੱਲ, ਜੇ ਤਿੰਨ ਗੱਡੀਆਂ ਦੇਣਗੇ, ਨਾਲ ਸੋਨਾ ਵੱਟਾ ਵੀ ਵਾਹਵਾ ਪਾਉਣਗੇ। ਚੱਲ। ਲੈ ਪੁੱਤਰ, ਚਾਹ ਪੀ। ਤੇ ਮੈਂ ਲੌਂਗ ਲਾਚੀਆਂ ਪਾ ਕੇ ਕਾੜ੍ਹ ਕੇ ਚਾਹ ਬਣਾਈ ਓ। ਮੈਨੂੰ ਪਤਾ ਹੈ ਕਿ ਪੂਜਾ ਚਾਹ ਪੀਂਦੀ ਕਾੜ੍ਹੀ, ਕੜੀ ਕੜੀ ਚਾਹ। ਫੜ, ਆ ਲੈ, ਬਿਸਕੁਟ ਖਾ।
ਅੱਜ ਤੇ ਮੈਂ ਚਾਹ ਪੀਣ ਲੱਗੀ ਜੇ। ਕੱਲ੍ਹ ਜਦੋਂ ਮੈਂ ਰਿਸ਼ਤਾ ਲੈ ਕੇ ਆਈ, ਮੈਂ ਤੇ ਡੱਬਾ ਲੈ ਕੇ ਜਾਣਾ ਜੇ ਤੇ ਸਮੋਸੇ ਖਾ ਕੇ ਜਾਣੇ ਜੇ।
ਨਹੀਂ, ਇਹ ਕਿਹੜੀ ਗੱਲ ਕਰਦੀ ਆ ਤੂੰ? ਗੱਲ ਤੇ ਕਰ, ਸਮੋਸੇ ਮੈਂ ਹੁਣੇ ਮੰਗਵਾ ਲੈਨੀ ਆ।
ਨਹੀਂ ਨਹੀਂ, ਹੁਣੇ ਨਹੀਂ।
ਦੂਜੀ ਗੱਲ, ਕੱਲ੍ਹ ਤੈਨੂੰ ਚਾਹ ਥੋੜਾ ਪਿਆਵਾਂਗੀ, ਕੱਲ੍ਹ ਤੈਨੂੰ ਮੈਂ ਦੁੱਧ 'ਚ ਪੱਤੀ ਪਿਆਉਂਗੀ।
ਚਲੋ ਠੀਕ ਹੈ।
ਲਾਚੀਆਂ ਪਾ ਕੇ।
ਚਲੋ ਠੀਕ ਹੈ ਆਂਟੀ। ਨਾਲੇ ਇੱਕ ਗੱਲ ਤੇ ਮੈਂ ਤੁਹਾਨੂੰ ਦੱਸੀ ਨਹੀਂ ਕੁੜੀ ਦੀ।
ਹਾਂ।
ਕੁੜੀ ਦੀ ਮਾਂ ਨੇ ਬਥੇਰਾ ਗਹਿਣਾ ਗੱਟਾ ਬਣਾ ਕੇ ਰੱਖਿਆ ਹੋਇਆ ਉਹਦੇ ਵਾਸਤੇ, ਕਿਉਂਕਿ ਉਹ ਮੈਨੂੰ ਜਾਣਦੇ ਆ ਨਾ, ਤੇ ਮੈਨੂੰ ਉਹ ਗੱਲਾਂ ਕਰਦੇ ਹੁੰਦੇ ਆ, ਬੜਾ ਕੁਛ ਬਣਾ ਕੇ ਰੱਖਿਆ ਹੋਇਆ, ਪਤਾ ਨਹੀਂ 10 ਕੁ ਸੈੱਟ ਤਿਆਰ ਬੈਠੇ ਉਹ ਕੁੜੀ ਦੇ ਤੇ।
ਇਹ ਪੁੱਤਰ, ਮੈਨੂੰ ਤਾਂ ਵੈਸੇ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ।
ਹਾਂ।
ਰੱਬ ਦਾ ਦਿੱਤਾ ਸਾਡੇ ਕੋਲ ਸਾਰਾ ਕੁਝ ਹੈ।
ਉਹ ਤੇ
ਗਹਿਣਾ ਤੇ ਤੈਨੂੰ ਪਤਾ ਬਾਹਰ ਤੱਕ ਰੁੜਨ ਡਿਆ ਗਹਿਣਾ।
ਉਹ ਤੇ ਹੈ। ਮੈਂ ਤੁਹਾਨੂੰ ਦੱਸਿਆ ਕੱਲੀ ਕੱਲੀ ਕੁੜੀ ਸੀ ਨਾ, ਉਹਦੀ ਮਾਂ ਨੇ ਵਾਧੂ ਕੁਛ ਬਣਾਇਆ ਹੋਇਆ। ਉਹ ਕਹਿੰਦੇ ਸੀ ਪਤਾ ਨਹੀਂ ਕਿੱਦਾਂ ਦਾ ਘਰ ਮਿਲੇ। 10 ਕੁ ਸੈੱਟ ਤੇ ਮੈਂ ਆਪ ਵੇਖੇ ਐ, ਮੈਨੂੰ ਵਿਖਾਂਦੇ ਰਹਿੰਦੇ ਆ, ਡਿਜ਼ਾਈਨ ਆ ਨਵਾਂ ਆਇਆ, ਨਵਾਂ ਨਵਾਂ ਡਿਜ਼ਾਈਨ ਬਣਾਉਂਦੇ ਜੇ। 12 ਚੂੜੀਆਂ ਬਣਾ ਕੇ ਰੱਖੀਆਂ ਹੋਈਆਂ ਜੇ ਕੁੜੀ ਦੀਆਂ।
ਅੱਛਾ, 12 ਚੂੜੀਆਂ।
ਹਾਂ।
ਮੇਰੀ ਗੱਲ ਸੁਣ ਪੁੱਤ, ਜਿੰਨੇ ਦੇਣਾ ਨਾ ਉਹਨੇ ਆਪਣੀ ਧੀ ਨੂੰ ਦੇਣਾ।
ਤੇ ਹੋਰ ਕੀ।
ਠੀਕ ਹੈ ਨਾ?
ਸਾਨੂੰ ਕਿਸੇ ਗੱਲ ਦਾ ਲਾਲਚ ਥੋੜੀ।
ਲਾਲਚ ਥੋੜਾ ਨਾ, ਲਾਲਚ ਹੈ ਹੀ ਨਹੀਂ ਮੈਨੂੰ।
ਤੇ ਹੋਰ ਕੀ?
ਮੈਨੂੰ ਤਾਂ ਰੱਤੀ ਜਿੰਨਾ ਲਾਲਚ ਨਹੀਂ ਹੈਗਾ।
ਦੇਣਾ ਆਪਣੀ ਧੀ ਨੂੰ ਦੇਣਾ।
ਦੇਖ, ਮੈਂ ਤਾਂ ਤੈਨੂੰ ਸਿੱਧੀ ਗੱਲ ਕਹਿਤੀ ਹੈ। ਬਾਕੀ ਤੂੰ ਰਿਸ਼ਤਾ ਇੱਧਰ ਹੀ ਪੱਕਾ ਸਮਝ, ਜੇ ਕਰਨੀ ਆ ਤੇ ਮੈਂ ਠੂਠੀ ਤੇ ਨਾਲ ਰੁਪਈਆ 500 ਤੈਨੂੰ ਫੜਾ ਦਿੰਦੀ, ਕੁੜੀ ਦੀ ਝੋਲੀ 'ਚ ਪਾ ਦੀਂ।
ਨਹੀਂ ਨਹੀਂ ਆਂਟੀ, ਉਹਨਾਂ ਨੇ ਇਸ ਤਰ੍ਹਾਂ ਨਹੀਂ, ਆਪਾਂ ਸੋਹਣੇ ਤਰੀਕੇ ਨਾਲ ਗੱਲ ਕਰਾਂਗੇ। ਕੋਈ ਗੱਲ ਨਹੀਂ, ਕੱਲ੍ਹ ਦਾ ਟਾਈਮ ਲੈ ਲੈਂਦੀ ਹਾਂ ਮੈਂ, ਅੱਜ ਗੱਲ ਕਰਾਂਗੀ। ਅੱਵਲ ਤੇ ਮੈਂ ਕੱਲ੍ਹ ਦਾ ਹੀ ਪੱਕਾ ਕਰਾਂਗੀ ਉਹਨਾਂ ਨੂੰ, ਨਾ ਆਇਆ ਤੇ ਸੋਮ ਮੰਗਲਵਾਰ ਵੇਖ ਲਾਂਗੇ। ਤੁਸੀਂ ਬਸ ਆਪਣੀ ਤਿਆਰੀ ਰੱਖੋ।
ਮੇਰੇ ਵੱਲੋਂ ਤਾਂ ਪੱਕਾ ਹੀ ਸਮਝ ਕੰਮ ਤੋਂ।
ਚਲੋ।
ਠੀਕ ਹੈ?
ਠੀਕ ਹੈ। ਕੁੜੀ ਵੇਖਣੀ ਤੇ ਨਹੀਂ ਫੋਟੋ ਫੋਟੋ ਪਹਿਲੇ?
ਵੇਖ ਲੈ, ਜੇ ਹੈਗੀ ਤੇ ਵਿਖਾ ਦੇ।
ਉਹ ਘਰ ਫੋਨ ਆ, ਮੈਂ ਤੁਹਾਨੂੰ ਸੈਂਡ ਕਰ ਦਾਂਗੀ।
ਚੱਲ ਠੀਕ ਹੈ, ਸੈਂਡ ਕਰ ਦੇ। ਆ ਲੈ ਚਾਹ ਪੀ।
ਤੇ ਵੀ ਤੁਸੀਂ ਐਵੇਂ ਖੇਚਲ 'ਚ ਪੈ ਗਏ ਹੋ ਆਂਟੀ।
ਨਾ ਪੁੱਤ, ਇਹ ਕਾਹਦੀ ਖੇਚਲ ਹੈ? ਲੈ, ਕੱਲੀ ਕੱਲੀ ਕੁੜੀ ਆ, ਕਦੇ 10 ਸੈੱਟ ਬਣਾਏ ਆ। ਮੈਨੂੰ ਭਾਰਾ ਹੀ ਸੈੱਟ ਪਾਣਗੇ। ਉਹ ਸ਼ੰਮੀ ਦੀ ਮਾਂ ਨੇ ਜਿਹੜਾ ਸੈੱਟ ਪਾਇਆ ਹਲਕਾ ਜਿਹਾ, ਫੂਕ ਮਾਰੇ ਉੜਦਾ ਸੀ। ਤੇ ਪੁੱਤ ਦਾ।
ਮੰਮੀ ਜੀ।
ਹਾਂ।
ਚੱਲ ਗਈ ਪੂਜਾ ਰਾਣੀ ਤੁਹਾਡੀ?
ਆਹੋ, ਪੂਜਾ ਰਾਣੀ ਚੱਲ ਗਈ ਕਿ ਬੜਾ ਵਧੀਆ ਪੂਜਾ ਕਰਕੇ ਗਈ ਹੈ।
ਆਹੋ, ਉਹ ਤੇ ਵਧੀਆ ਹੀ ਕਰਕੇ ਗਈ ਆ, ਮੈਨੂੰ ਪਤਾ ਵਾ।
ਤੇ ਤੈਨੂੰ ਕੀ ਹੋਇਆ?
ਤੁਹਾਨੂੰ ਨਹੀਂ ਪਤਾ?
ਨਾ, ਮੈਨੂੰ ਨਹੀਂ ਪਤਾ।
ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ।
ਤੇ ਗੱਲ ਮਾੜੀ ਕਿਹੜੀ ਕੀਤੀ ਆ? ਵੇ, ਸੁਣਿਆ ਨਾ ਤੂੰ ਕੀ ਕਹਿੰਦੀ ਆ? ਕੁੜੀ ਦਾ ਭਰਾ ਬਾਹਰ ਰਹਿੰਦਾ ਈ, ਨਾਲੇ ਤਿੰਨ ਫੈਕਟਰੀਆਂ ਈ, ਵਾਧੂ ਕੁਝ ਈ ਉਹਨਾਂ ਕੋਲ।
ਭਾਵੇਂ ਹੋਣ ਚਾਰ ਫੈਕਟਰੀਆਂ, ਮੈਨੂੰ ਉਹਦੇ ਨਾਲ ਕੀ ਭਾਵ? ਇਹਦਾ ਮਤਲਬ ਤੁਸੀਂ ਛੋਟੇ ਨੂੰ ਹੀ ਜ਼ਿਆਦਾ ਪਿਆਰ ਕਰਦੇ ਜੇ। ਮੇਰੇ ਵਾਸਤੇ ਤੁਹਾਡੇ ਦਿਲ 'ਚ ਜਗ੍ਹਾ ਨਹੀਂ ਹੈਗੀ।
ਨਾ ਰਾਜੂ, ਇਹ ਤੂੰ ਕੀ ਕਹਿਣ ਡਿਆ? ਮੈਂ ਤਾਂ ਤੈਨੂੰ ਵੀ ਪਿਆਰ ਕਰਦੀ ਆ।
ਮੈਨੂੰ ਫੋਕਾ ਹੀ ਪਿਆਰ ਕਰਦੇ ਜੇ ਤੁਸੀਂ।
ਨਾ ਨਾ ਰਾਜੂ, ਤੂੰ ਕਹਿਣਾ ਕੀ ਚਾਹੁੰਦਾ ਆ? ਬੋਲ ਤੇ ਸਹੀ, ਕੀ ਕਹਿਣਾ ਚਾਹੁੰਦਾ ਹੈ?
ਤੁਹਾਨੂੰ ਨਹੀਂ ਪਤਾ ਕੀ ਕਹਿਣਾ ਚਾਹੁੰਦਾ?
ਵੇ ਬਿਮਾਰੀਏ, ਮੂੰਹੋਂ ਬੋਲ ਪੈ, ਕੀ ਕਹਿਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ? ਮੈਂ ਕੋਈ ਪੰਡਤ ਆ?
ਸੁਣੋ ਫਿਰ।
ਹਾਂ।
ਮੇਰੇ ਨਾਲੋਂ ਪਹਿਲਾਂ ਛੋਟੇ ਦਾ ਵਿਆਹ ਕਰਨ ਲੱਗੇ ਜੇ, ਤੇ ਮੇਰਾ ਕਿਉਂ ਨਹੀਂ ਕਰਨ ਦੇ?
ਭੇਜ ਤਾਂ ਤੁਸੀਂ ਮੇਰੇ ਵਾਲੀ ਪਹਿਲਾਂ ਦਿੱਤੀ।
ਲੈ ਵੇ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਸੁਣ ਪੁੱਤ, ਹੌਸਲਾ ਕਰ। ਮੈਂ ਤੈਨੂੰ ਰਿਸ਼ਤੇ ਵਾਸਤੇ ਘਰੇ ਸੱਦਿਆ ਸੀ, ਪਰ ਉਹਨੇ ਨਾਲ ਹੀ ਕਹਿਤਾ ਕਿ ਉਹ ਰਿਸ਼ਤਾ ਹੈਗਾ ਮੇਰੇ ਕੋਲ, ਤੇ ਕੋਈ ਗੱਲ ਨਹੀਂ, ਸਬਰ ਕਰ, ਮੈਂ ਤੇਰਾ ਵੀ ਰਿਸ਼ਤਾ ਕਰਵਾਉਂਗੀ। ਇੱਕ ਤੇ ਸਿਰੇ ਕੰਮ ਚੜ੍ਹ ਲੈਣ ਦੇ।
ਮੰਮੀ, ਪਹਿਲਾਂ ਵੱਡੇ ਦਾ ਕਰਾਈਦਾ ਵਾ, ਫੇਰ ਛੋਟੇ ਦਾ ਕਰਾਈਦਾ ਵਾ।
ਤੇ
ਛੋਟਾ ਕਿਤੇ ਜ਼ਿਆਦਾ ਸੋਹਣਾ ਵਾ ਮੇਰੇ ਨਾਲੋਂ?
ਨਾ ਪੁੱਤ, ਤੂੰ ਵੀ ਤਾਂ ਸੋਹਣਾ ਹੈਗਾ। ਨਾਲੇ ਵੇਖ, ਤੇਰੇ ਰਿਸ਼ਤੇ 'ਚ ਹੋਣੀ ਥੋੜੀ ਜਿਹੀ ਮੁਸ਼ਕਲ। ਤੂੰ ਫਿਰ ਤੈਨੂੰ ਪਤਾ ਵੱਡਾ ਹੈ, ਥੋੜੀ ਤੇਰੀ ਉਮਰ ਵੀ ਵੱਧ ਗਈ ਆ।
ਤੇ ਲੋਕੀ ਵੱਡਿਆਂ ਦਾ ਹੀ ਕਰਦੇ ਪਹਿਲਾਂ, ਫੇਰ ਛੋਟਿਆਂ ਦਾ ਕਰਦੇ ਆ।
ਵੇ ਤੇਰੀ ਉਮਰ ਵੱਧ ਗਈ ਆ।
ਤੇ ਮੈਨੂੰ ਵੱਡੀ ਉਮਰ ਦੀ ਲਿਆ ਦਿਓ ਕੋਈ।
ਆਹੇ ਕੋਈ ਹੁਣ ਹੌਸਲਾ ਤੇ ਕਰ ਤੂੰ।
ਮੈਨੂੰ ਨਹੀਂ ਪਤਾ ਪਤਾ, ਉਹਨੂੰ ਪੂਜਾ ਨੂੰ ਦੁਬਾਰਾ ਸੱਦੋ ਕਿਤੇ, ਉਹਨੂੰ ਕਹਿ ਨਾਲ ਇਹਦਾ ਵੀ ਲੱਭ ਨਾਲ ਹੀ ਹੁਣ।
ਵੇ ਮੈਨੂੰ ਤੇ ਇੰਜ ਲੱਗਦਾ ਨਾ ਤੂੰ ਆਪਣਾ ਹੋਣ ਦੇਣਾ, ਨਾ ਤੂੰ ਉਹਦਾ ਹੋਣ ਦੇਣਾ।
ਮੈਨੂੰ ਇਸ ਗੱਲ ਦਾ ਨਹੀਂ ਪਤਾ।
ਚੱਲ ਮੇਰਾ ਪੁੱਤ ਚੁੱਪ ਕਰ, ਕੋਈ ਗੱਲ ਨਹੀਂ, ਮੈਂ ਕਰਾਂਗੀ ਪੂਜਾ ਨਾਲ ਗੱਲ। ਪਹਿਲਾਂ ਅਮਨ ਦਾ ਸਿਰੇ ਚੜ੍ਹ ਲੈਣ ਦੇ। ਮੇਰੀ ਗੱਲ ਸੁਣ, ਨਾਲੇ ਉਧਰ ਵੀ ਤੇ ਤਲਾਕ ਦੇ ਦੇਣਾ ਪਰਾਂ, ਛੱਡ ਪਰਾਂ। ਜੇ ਅੱਜ ਉਹਦਾ ਰਿਸ਼ਤਾ ਲੱਭ ਗਿਆ, ਕੱਲ ਨੂੰ ਤੇਰਾ ਰਿਸ਼ਤਾ ਲੱਭ ਜਾਣਾ।
ਆਹੋ, ਮੈਂ ਉਧਰ ਵੀ ਤਲਾਕ ਦੇਣਾ ਤੇ ਇੱਧਰ ਵੀ ਮੈਨੂੰ ਕੁਛ ਨਾ ਮਿਲੇ, ਹੈਂ? ਅਮਨ ਵਾਸਤੇ ਤੇ ਝੱਟ ਉਹਨੂੰ ਸੱਦ ਲਿਆ ਜੇ ਪੂਜਾ ਨੂੰ ਵੀ ਅਮਨ ਦਾ ਰਿਸ਼ਤਾ ਲੱਭ ਲਾ, ਤੇ ਮੇਰੇ ਬਾਰੇ ਮਾੜੀ ਜਿਹੀ ਵੀ ਗੱਲ ਛੇੜੀ ਜੇ ਕਿਤੇ?
ਚੱਲ ਕੋਈ ਨਹੀਂ, ਮੈਂ ਕਰ ਲਾਂਗੀ ਗੱਲ, ਤੂੰ ਨਾਰਾਜ਼ ਨਾ ਹੋ, ਚੰਗਾ?
ਪਹਿਲੇ ਗੱਲ ਕਰੋ, ਫੇਰ ਮੈਂ ਵੇਖੂੰਗਾ ਵੀ ਉਧਰ ਕਿੱਡੀ ਛੇਤੀ ਤਲਾਕ ਦਿੰਦਾ ਮੈਂ।
ਵੇ ਤੂੰ ਕਿਉਂ ਬੰਦੇ ਕੰਮ ਵਿੱਚ ਰੁਕਾਵਟ ਪੈਦਾ ਕਰਨ ਡਿਆ? ਹਜੇ ਹੋ ਤੇ ਲੈਣ ਦੇ।
ਕੱਲ ਆਣਾ ਉਹਨੇ?
ਆਹੋ, ਮੇਰੀ ਗੱਲ ਸੁਣ, ਗੱਡੀਆਂ ਦਾ ਸ਼ੌਂਕ ਤੈਨੂੰ ਹੈਗਾ ਨਾ, ਉਹਨਾਂ ਕੋਲ ਕਹਿੰਦੇ ਗੱਡੀਆਂ ਵੱਡੀਆਂ ਵੱਡੀਆਂ ਹੈਗੀਆਂ, ਆਪਾਂ ਫੇਰ ਇੱਕ ਗੱਡੀ ਲੈ ਲਾਂਗੇ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਬਾਹਰ ਇਹ ਜਗ੍ਹਾ ਰੌਲਾ ਪਾਇਆ ਕਰੋ ਕਿ ਜਿੰਨਾ ਘਰ ਦਾ ਸਮਾਨ ਆ ਆਪਾਂ ਬਣਾਇਆ, ਸ਼ੰਮੀ ਦੇ ਪੇਕਿਓਂ ਨਹੀਂ ਕੁਝ ਆਇਆ।
ਉਹ ਤੇ ਕੋਈ ਨਹੀਂ, ਮੈਂ ਆਪੇ ਸਾਂਭ ਲੂੰਗਾ।
ਹਾਂ।
ਪਰ ਜਿਹੜੀ ਗੱਲ ਮੈਂ ਕਹਿੰਦਾ ਨਾ, ਗੱਡੀਆਂ ਦੇ ਨਾਲ ਮੈਨੂੰ ਨੱਡੀ ਵੀ ਚਾਹੀਦੀ।
ਮਿਲ ਜੂਗੀ ਵੇ ਨੱਡੀ।
ਤੇ ਕੱਲ ਆਣਾ ਨਾ ਉਹਨੇ? ਹਾਂ। ਮੇਰੀ ਗੱਲ ਸੁਣ ਲਓ ਤੇ ਆਪਣੇ ਆਪ ਹੀ ਗੱਲ ਕਰ ਲਿਓ।
ਚੰਗਾ, ਕਰ ਲੂੰਗੀ, ਫਿਕਰ ਨਾ ਕਰ।
ਮਾੜਾ ਜਿਹਾ ਦਾਣਾ ਤੇ ਸੁੱਟ ਦਿਓ, ਇਹ ਨਾ ਵੱਡੇ ਵੱਡੇ 'ਚ ਮੈਂ ਵੱਡਾ ਹੀ ਹੋ ਜਾਂ ਕਿਤੇ।
ਵੇ ਨਹੀਂ ਵੱਡਾ ਹੁੰਦਾ, ਕੋਈ ਨਹੀਂ, ਕਰ ਦੂੰਗੀ ਤੇਰਾ ਵਿਆਹ, ਹੌਸਲਾ ਕਰ। ਜਾ ਹੁਣ ਕੰਮ ਤੇ ਜਾ, ਜਾ।
ਕੰਮ ਤੇ ਚੱਲੇ, ਚਾਹ ਤੇ ਦੇ ਦੇ ਮੈਨੂੰ ਮਾਤਾ, ਸਵੇਰ ਦੀ ਚਾਹ ਨਹੀਂ ਦਿੱਤੀ ਤੂੰ, ਇਸੇ ਚਾਅ ਦੇ ਵਿੱਚ।
ਰਸਾਂ ਦਾ ਪੈਕਟ ਲੈ ਕੇ ਆਇਆ?
ਲਿਆਂਦਾ ਵਾ, ਰਸੋਈ 'ਚ ਪਿਆ ਵਾ।
ਚੱਲ ਦੇ ਦੇ ਜਾ।
ਦੀਦੀ, ਭਾਬੀ ਨਾਲ ਫੋਨ ਕੀਤਾ ਸੀ, ਘਰ ਹੈਗੇ ਵੀ ਹੈ? ਨਹੀਂ, ਘਰੇ ਹੀ ਹੋਣੇ ਆ, ਕੀਤਾ ਤੇ ਨਹੀਂ ਪਰ ਮੈਂ ਫੋਨ। ਭਾਬੀ ਜੀ।
ਵਿਮਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਹੋ?
ਹਾਂ, ਠੀਕ ਠਾਕ।
ਹਾਂਜੀ, ਵਧੀਆ ਵਧੀਆ। ਹੋਰ?
ਹੈ ਨਹੀਂ ਘਰ ਕੋਈ?
ਨਹੀਂ ਨਹੀਂ, ਘਰ ਹੀ ਆ। ਚਲੋ ਆਓ ਅੰਦਰ, ਆ ਜਾਓ। ਅੰਦਰ ਬੈਠੇ, ਆ ਜਾਓ।
ਆ ਜਾਓ।
ਮੰਮੀ, ਵਿਮਲ ਨਹੀਂ ਆਏ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਹੋ?
ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਬਸ ਵਧੀਆ, ਹਾਂਜੀ ਹਾਂਜੀ।
ਹੋਰ ਮਸਾਂ ਕਿਤੇ ਜੀ ਕੀਤਾ ਆਉਣ ਤੇ।
ਤੇ ਹੋਰ, ਮੈਂ ਅੱਜ ਹੁਣ ਆਈ ਆ ਨਾ, ਮੈਂ 4-5 ਦਿਨ ਰਹਿਣਾ ਜੇ।
ਲੈ।
ਆਹ ਤੇ ਕਮਾਲ ਹੋ ਗਈ।
ਕਮਾਲ ਹੀ ਹੋ ਗਈ ਆ।
ਪਹਿਲੀ ਵਾਰੀ ਰਹਿਣ ਆਈ ਆਇਆ ਸ਼ੁਕਰ ਹੈ।
ਰਹੀ ਨਹੀਂ ਆ।
ਸ਼ੁਕਰ ਹੈ ਕਿਤੇ ਤੂੰ ਆਈ ਕਿਤੇ ਚਾਰ
ਵੇਖ ਲਓ, ਆਉਂਦਿਆਂ ਤੁਹਾਨੂੰ ਦੱਸਣ ਡਈ ਆ ਵੀ ਮੈਂ 4-5 ਦਿਨ ਰਹਿਣਾ।
ਆਹੋ।
ਹੈਂ?
ਮੈਂ ਕਿਤੇ ਕੱਢ ਨਾ ਦੇਣ ਦੀ, ਛੇਤੀ ਚੱਲ
ਕਿਤੇ ਵਾਪਸ ਨਾ ਭੇਜ ਦਿਓ ਤੁਸੀਂ।
ਨਹੀਂ ਨਹੀਂ ਧੀਏ, ਮੈਂ ਤੇ ਸ਼ੁਕਰ ਕੀਤਾ। ਹਾਂ।
ਚਲੋ।
ਉੱਪਰ ਹੀ ਬਹਿ ਜਾਓ।
ਉੱਪਰ ਹੀ ਆ ਜਾਓ।
ਇੱਥੇ ਬਹਿ ਜਾਂਦੇ ਆ।
ਹੋਰ ਸੁਣਾਓ ਭਾਬੀ, ਠੀਕ ਠਾਕ ਸਭ?
ਹਾਂਜੀ ਵਧੀਆ। ਚਲੋ ਮੈਂ ਆਈ ਜੇ, ਪਾਣੀ ਲੈ ਆਵਾਂ ਤੁਹਾਨੂੰ।
ਕੋਈ ਨਹੀਂ, ਘਰੋਂ ਚਾਹ ਪੀ ਕੇ ਤੁਰੇ ਸੀ।
ਕੋਈ ਨਹੀਂ, ਮੈਂ
ਕੋਈ ਗੱਲ ਨੀ, ਉਹ ਤੇ ਹੁਣ ਹਜਮ ਹੋ ਗਈ ਤੇ ਚਾਹ।
ਹੋਰ ਸੁਣਾਓ ਮੰਮੀ ਜੀ?
ਹਾਂ।
ਠੀਕ ਠਾਕ ਸਭ?
ਹਾਂ, ਤੁਸੀਂ ਸੁਣਾਓ, ਸਭ ਠੀਕ ਹੈ?
ਹਾਂਜੀ ਹਾਂਜੀ, ਵਧੀਆ ਸਭ।
ਘਰ ਪਰਿਵਾਰ ਸਾਰਾ ਠੀਕ ਹੈ?
ਹਾਂਜੀ, ਸਭ ਵਧੀਆ।
ਤੁਹਾਨੂੰ ਪਤਾ ਮੰਮੀ, ਅਸੀਂ ਕੱਲ ਦੀਆਂ ਆਈਆਂ ਹੋਈਆਂ ਵਾ, ਪਰਸੋਂ ਦੀਆਂ, ਮੈਂ ਤੇ ਸ਼ੰਮੀ ਘਰ ਸੀਗੀ।
ਲੈ, ਇੰਨੀ ਵੱਡੀ ਛੁੱਟੀ ਮਿਲ ਗਈ ਤੈਨੂੰ?
ਹੋਰ।
ਤੇ ਹੋਰ।
ਇਹਨੂੰ ਮੰਮਾ ਨੇ ਫਿਰ ਆਉਣ ਨਹੀਂ ਦਿੱਤਾ, ਕੱਲ ਵੀ ਫਿਰ ਉੱਥੇ ਰਹਿ ਲਈ।
ਉਹ ਕਿਹੜਾ ਕਦੀ ਘਰੋਂ ਆਏ ਆ? ਮੈਂ ਕਿਹਾ ਦਿਓ ਛੁੱਟੀ ਕੇ ਦੱਸ, ਅਸੀਂ ਨੀ 2-4 ਦਿਨ ਘੁੰਮ ਕੇ ਆਉਣਾ?
ਆਹੋ, ਨਹੀਂ ਤੇ ਉਹ ਚੰਗਾ ਸਗੋਂ ਕਿ ਨਾਲੇ ਹੋਲੀਆਂ ਨਾਲੇ ਘੁੰਮ ਫੇਰ ਆ ਗਈਆਂ। ਆਹੋ, ਤੇ ਹੋਰ ਕੀ।
ਖੁੱਲੀ ਛੁੱਟੀ ਆਏ ਆ।
ਸਾਨੂੰ ਤੇ ਹੋਲੀਆਂ ਦਾ ਚੇਤਾ ਹੀ ਨਹੀਂ, ਵੇਖ ਲਓ।
ਆਹ, ਬਜ਼ੁਰਗਾਂ ਨੂੰ ਯਾਦ ਹੁੰਦੀ ਨਾ ਹੋਲੀਆਂ।
ਹਾਂ, ਸਹੀ ਗੱਲ ਹੈ।
ਆਹ, ਹੋਰ।
ਹੋਰ ਮੰਮੀ, ਸਿਹਤਾਂ ਠੀਕ ਰਹਿੰਦੀਆਂ?
ਠੀਕ ਹੈ, ਲੰਘੀ ਜਾਂਦਾ ਟਾਈਮ ਪਾਸ, ਕੀ ਕਰੀਏ।
ਏਦਾਂ ਹੀ ਆ।
ਟਾਈਮ ਪਾਸ ਹੋਈ ਜਾਏ ਇੰਨਾ ਬਹੁਤ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਬਸ ਕਰੀਦਾ ਬਸ।
ਹੋਰ ਵੀਰਾ?
ਉਹ ਸਭ ਠੀਕ ਠਾਕ। ਤੁਸੀਂ ਸੁਣਾਓ, ਘਰ ਪਰਿਵਾਰ ਸਭ ਠੀਕ ਹੈ?
ਹਾਂਜੀ ਹਾਂਜੀ।
ਸਭ ਠੀਕ।
ਸਭ ਵਧੀਆ ਵਾ।
ਹਾਂ, ਚਲੋ, ਵਧੀਆ ਹੀ ਚਾਹੀਦੇ।
ਹਾਂਜੀ ਹਾਂਜੀ। ਭਾਬੀ ਕਿੱਥੇ ਚਲ ਗਏ, ਪਾਣੀ ਲੈਣ?
ਹਾਂ, ਪਾਣੀ ਲੈਣ। ਮਨਿੰਦਰ ਆਇਆ।
ਲਓ ਭਾਬੀ, ਚਾਹ ਪਾਣੀ ਤੇ ਪੀ ਕੇ ਆਏ ਸੀ, ਤੁਸੀਂ ਐਵੇਂ ਖੇਚਲ ਕਰਨ ਲੱਗ ਪਏ।
ਚਲੋ ਕੋਈ ਆ ਫੜੋ ਪਾਣੀ।
ਕੋਈ ਨਹੀਂ ਸ਼ਮੀ, ਲੈ ਲਾ।
ਆ ਜਾਓ ਭਾਬੀ ਤੁਸੀਂ ਵੀ।
ਆ ਗਈ, ਆ ਗਈ।
ਮੈਂ ਉੱਧਰ ਹੋ ਜਾਨੀ ਆ, ਇੱਥੇ ਆ ਜਾਓ।
ਆ ਜਾਓ।
ਹੋਰ ਸਭ ਵਧੀਆ ਘਰ?
ਹਾਂਜੀ ਹਾਂਜੀ।
ਹਾਂਜੀ, ਠੀਕ ਠਾਕ।
ਬਹੁਤ ਵਧੀਆ ਜੀ।
ਹੁਣ ਤੇਰੀ ਸੱਸ ਨੇ ਕਿੱਦਾਂ ਆਉਣ ਦਿੱਤਾ? ਉਹ ਤਾਂ ਰਹਿਣ ਨਹੀਂ ਦਿੰਦੀ।
ਬਸ ਭਾਬੀ ਜੀ, ਏਦਾਂ ਹੀ।
ਬਾਕੀ ਠੀਕ ਹੈ ਨਾ ਘਰ ਸਭ ਕੁਝ?
ਹਾਂਜੀ।
ਹਾਂਜੀ, ਠੀਕ ਠਾਕ ਆ।
ਠੀਕ ਹੈ।
ਹੋਰ ਸ਼ਮੀ, ਤੇਰੇ ਨਾਲ ਠੀਕ ਹੈ ਸਾਰੇ?
ਇਦਾਂ ਹੀ ਆ ਭਾਬੀ, ਬਸ ਕੀ ਦੱਸੀਏ ਤੁਹਾਨੂੰ।
ਕੋਈ ਗੱਲ ਹੈ?
ਜੋ ਤੁਸੀਂ ਕਹਿੰਦੇ ਸੀ ਉਹ ਕੁਝ ਹੋਣ ਲੱਗ ਪਿਆ ਮੇਰੇ ਨਾਲ ਵੀ ਹੁਣ।
ਮੈਂ ਤਾਂ ਤੈਨੂੰ ਕਿਹਾ ਸੀ ਕਿ ਇਹਨਾਂ ਨੇ ਰੰਗ ਵਿਖਾਉਣਾ ਹੀ ਵਿਖਾਉਣਾ ਆਪਣਾ।
ਉਹ ਤੇ ਕਿਹਾ ਵੀ ਉਹਨਾਂ ਨੇ ਕਰਤੇ ਆਪਣੇ ਕੰਮ ਸ਼ੁਰੂ ਹੁਣ।
ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ, ਹਿੰਮਤ ਨਾ ਹਾਰਿਓ, ਆਪ ਸਟੈਂਡ ਰਿਓ।
ਅਗਲਿਆਂ ਨੇ ਤੇ ਲਾਲਚ ਕਰਨਾ ਹੀ ਕਰਨਾ।
ਉਹੀ ਨਾ ਭਾਬੀ, ਘਰ ਬੜੀ ਪ੍ਰੋਬਲਮ ਚੱਲਦੀ ਪਈ ਆ। ਹੁਣ ਉਹਨਾਂ ਨੂੰ ਇਹ ਆ ਕਿ ਸਭ ਕੁਝ ਜੋ ਇਹਦਾ ਹੈਗਾ ਵਾ ਤੇ ਉਹ ਸਾਡੇ ਹੱਥ ਆ ਜਾਵੇ ਤੇ ਅਸੀਂ ਆਪਣੀਆਂ ਕਰੀਏ ਮਨ ਆਈਆਂ ਤੇ ਮਾਂ ਇਹਦੀ ਨੂੰ ਕਰੀਏ ਇੱਕ ਸਾਈਡ ਤੇ ਉਹਦੇ ਹੱਥੋਂ ਸਾਰਾ ਕੁਝ ਖੋਹ ਲਈਏ। ਤੇ ਹੁਣ ਦੱਸੋ ਜੀਂਦੇ ਜੀ ਉਹ ਕਿੱਦਾਂ ਦੇ ਦੇਵੇ ਸਾਰਾ ਕੁਝ? ਨਾਲੇ ਦੱਸ ਭਾਬੀ, ਮੈਂ ਚੰਗੀ ਲੱਗਦੀ ਆ ਹੁਣੇ ਆਪਣੀ ਮਾਂ ਕੋਲ ਸਾਰਾ ਕੁਝ ਮੰਗਦੀ? ਤੂੰ ਹੀ ਮੈਨੂੰ ਦੱਸ।
ਨਹੀਂ, ਨਹੀਂ, ਇਹ ਗੱਲ ਗਲਤ ਹੈ। ਪਤਾ ਕੀ, ਵੇਖ, ਤੁਸੀਂ ਹੈਗੀਆਂ ਦੋਨੋਂ ਮਾਵਾਂ ਧੀਆਂ। ਹੁਣ ਵਿਮਲ ਨੇ ਸਾਰੀ ਉਮਰ ਹੀ ਸਹਿੰਦਿਆਂ ਕੱਢਤੀ। ਅਸੀਂ ਇਹਨੂੰ ਬੜਾ ਸਮਝਾਉਂਦੇ ਹੁੰਦੇ ਹਾਂ, ਨਹੀਂ, ਕਦੀ ਤੇ ਕੋਈ ਸਟੈਪ ਚੁੱਕ ਲਾ, ਪਰ ਨਹੀਂ, ਇਹ ਕੁੜੀ ਨੇ ਨਹੀਂ ਚੁੱਕਿਆ। ਪਰ ਮੈਂ ਤੈਨੂੰ ਇੱਕ ਗੱਲ ਕਹਾਂ, ਤੂੰ ਸਟੈਪ ਚੁੱਕ ਲਈ।
ਭਾਬੀ, ਸਟੈਪ ਹੀ ਚੁੱਕਿਆ ਵਾ। ਹੁਣ ਬੜੀ ਕਲੇਸ਼ ਪਈ ਆ ਘਰੇ ਐਸੇ ਗੱਲ ਤੋਂ। ਕੀ ਦੱਸਾਂ ਤੁਹਾਨੂੰ ਮੈਂ।
ਭਾਬੀ, ਜਿਹੜੇ ਗਹਿਣੇ ਨਹੀਂ ਸ਼ੰਮੀ ਨੇ ਦਿੱਤੇ?
ਹਾਂਜੀ।
ਤੁਹਾਨੂੰ ਪਤਾ ਉਹਨਾਂ ਨੇ ਕੀ ਕੀਤਾ? ਮੇਰੇ ਤੇ ਹਜੇ ਤੱਕ ਦਿੱਤੇ ਹੀ ਨਹੀਂ ਨਾ, ਦੱਸ ਧੋਖੀ ਨਹੀਂ ਹੈਗੀ ਕਿੱਥੇ ਆ। ਤੇ ਉਹਦੇ ਜਿਹੜੇ ਗਹਿਣੇ ਸੀ, ਸਾਰੇ ਨਕਲੀ ਉਹਨੂੰ ਫੜਾਤੇ ਕਿ ਇਹ ਤੇਰੇ ਹੀ ਗਹਿਣੇ ਆ, ਤੇਰੇ ਪੇਕਿਆਂ ਨੇ ਨਕਲੀ ਪਾਏ ਹੋਣੇ ਆ। ਆਹ ਕੁਛ ਚੱਲਣ ਡਿਆ ਵਾ ਹੁਣ ਸਾਡੇ ਘਰ।
ਤੇ ਮੈਂ ਗਈ ਸੁਨਿਆਰੇ ਕੋਲ, ਉਹ ਟੁੱਟ ਗਿਆ ਮੇਰਾ ਹਾਰ ਜਿਹਾ ਥੋੜਾ ਜਿਹਾ, ਤੇ ਮੈਂ ਗਈ ਉਹਦੇ ਕੋਲ ਬਣਵਾਉਣ। ਹੁਣ ਭਾਬੀ, ਮੈਨੂੰ ਤਾਂ ਪਤਾ ਹੀ ਆ ਮੇਰੇ ਗਹਿਣੇ ਕਿੱਥੋਂ ਬਣੇ ਆ। ਉਹ ਕਹਿੰਦਾ ਇਹ ਤੇ ਨਕਲੀ ਹਾਰ ਆ ਸਾਰਾ, ਤੇ ਸਾਡੇ ਦੁਕਾਨ ਦਾ ਹੈਗਾ ਹੀ ਨਹੀਂ ਆ। ਫਿਰ ਮੈਂ ਘਰ ਆਣ ਕੇ ਚੰਗਾ ਕਲੇਸ਼ ਪਾਇਆ, ਤੇ ਫਿਰ ਆਪਣੀ ਗਲਤੀ ਮੰਨਣ ਦੀ ਬਜਾਏ ਕਹਿੰਦੇ ਆਹ ਕਰ ਲਾ ਜੋ ਹੁੰਦਾ ਤੇਰੇ ਕੋਲ, ਤੇ ਜੇ ਤੂੰ ਕੁਝ ਪੇਕਿਆਂ ਤੋਂ ਨਹੀਂ ਨਾ ਲੈ ਕੇ ਆਉਣਾ ਤੇ ਸਾਡੇ ਘਰ 'ਚ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ।
ਪਰ ਇਹ ਤੇ ਗੱਲ ਗਲਤ ਆ।
ਗੱਲ ਹੈਗੀ ਹੈ।
ਇਹਨਾਂ ਨੇ ਇਸ ਵਿਮਲ ਤੇਰੇ ਗਹਿਣੇ ਵਾਂਗੂ ਇਹਦੇ ਵੀ ਵੇਚਤੇ ਹੋਣੇ।
ਤੇ ਹੋਰ ਭਾਬੀ, ਉਹਨਾਂ ਨੇ ਹੋਰ ਕੀ ਕੀਤਾ ਵਾ? ਵੇਚ ਹੀ ਦਿੱਤੇ ਆ, ਤਾਂਹੀਓ ਤਾਂ ਉਹਨਾਂ ਨੇ ਨਕਲੀ ਬਣਾ ਕੇ ਫੜਾਤੇ ਆ।
ਇਹ ਜਿਹੜੀ ਹੈ ਨਾ ਤੇਰੀ ਸੱਸ, ਇਹ ਤੇ ਬਹੁਤ ਲਾਲਚੀ ਆ।
ਉਹਦਾ ਹੀ ਠੱਗ ਬੇੜਾ ਗਰਕ ਕਰਨ ਡਿਆ ਵਾ ਸਾਰਾ।
ਵੈਸੇ ਨਾ ਵਿਮਲ, ਤੂੰ ਵੀ ਗਲਤੀ ਕੀਤੀ। ਇਹ ਜਦੋਂ ਵਿਆਹ ਸੀ ਉਦੋਂ ਹੀ ਤੂੰ ਦੱਸ ਦਿੰਦੀ ਥੋੜਾ ਬਹੁਤਾ ਇਹਨੂੰ, ਘਰ 'ਚ ਗੱਲ ਕਰ ਦਿੰਦੀ।
ਮੈਂ ਤੇ ਕਿਹਾ ਸੀ ਦੀਦੀ ਨੂੰ, ਮੈਂ ਕਿਹਾ ਤੁਹਾਡੀ ਜ਼ਿੰਦਗੀ ਤੇ ਤਬਾਹ ਹੋਈ ਸੀ, ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿੰਦੇ ਕਿ ਇੱਥੇ ਨਾ ਆਵੀਂ ਤੇ ਲਾਲਚੀ ਬੰਦੇ ਈ।
ਲੈ ਭਾਬੀ, ਮੈਨੂੰ ਪਹਿਲੇ ਥੋੜੀ ਪਤਾ ਸੀ ਕੁਛ। ਉਹ ਤੇ ਇੱਕਦਮ ਹੀ ਇਹਦਾ ਵਿਆਹ ਹੋ ਗਿਆ ਤੇ ਆ ਗਈ ਆ ਘਰ, ਤੇ ਜਦੋਂ ਇਹ ਘਰ ਆਈ ਆ ਤੇ ਮੈਨੂੰ ਉਹਨਾਂ ਨੇ ਇਹਦੇ ਲਾਗੇ ਨਹੀਂ ਲੱਗਣ ਦਿੱਤਾ। ਮੈਂ ਕਿਹੜੇ ਵੇਲੇ ਦੱਸ ਦਿੰਦੀ?
ਪਰ ਨਾ ਸ਼ੰਮੀ, ਤੂੰ ਕੋਈ ਚੀਜ਼ ਨਹੀਂ ਇਹਨਾਂ ਨੂੰ ਲਿਆ ਕੇ ਦੇਣੀ। ਅਸੀਂ ਤੇ ਬਥੇਰਾ ਦੇ ਦਿੱਤਾ, ਪਰ ਹੁਣ ਅਸੀਂ ਵੀ ਨਹੀਂ ਦੇਣਾ, ਅਸੀਂ ਵੀ ਬਸ ਕਰਤੀ ਹੁਣ। ਮੈਂ ਤੇ ਉਸ ਦਿਨ ਆਏ ਸੀ, ਮੈਂ ਭਾਜੀ ਦਾ ਮੂੰਹ ਹੀ ਵੇਖ ਲਿਆ, ਸਾਈਨ ਕਰਵਾਏ ਸੀਗੇ। ਭਾਜੀ ਗੁੱਸੇ 'ਚ ਉੱਠ ਕੇ ਚਲ ਗਏ, ਪਰ ਮੈਨੂੰ ਸਮਝ ਆ ਗਈ। ਮੈਂ ਮੰਮੀ ਨੂੰ ਕਿਹਾ ਵੀ ਸੀਗਾ, ਮੈਂ ਕਿਹਾ ਮੰਮੀ ਅਸੀਂ ਸਾਈਨ ਕਰਵਾਏ, ਮੈਨੂੰ ਲੱਗਦਾ ਇਹਦੇ ਕਰਕੇ ਹੀ ਉੱਠ ਕੇ ਚਲ ਗਏ।
ਆਹੋ, ਤੇ ਇਹੋ ਗੁੱਸਾ ਚੜਿਆ ਹੋਣਾ ਵਾ।
ਉਹਨਾਂ ਨੂੰ ਇਹੀ ਹੋਣਾ ਵਾ ਕਿ ਸਾਡੇ ਹੱਥ ਨਹੀਂ ਕੁਛ
ਘਰ ਜਾ ਕੇ ਪਤਾ ਮੈਨੂੰ ਕਿੰਨਾ ਬੋਲੇ।
ਹਾਂ, ਤੇ ਮਾਂ ਦੇ ਪੁੱਤ ਨੇ ਕਈ ਕੁਝ ਕਰਦੇ ਆ।
ਮੈਂ ਉਹਨੂੰ ਕਿਹਾ, ਮੈਂ ਤੁਹਾਨੂੰ ਕਿਹਾ ਸੀ ਨਾ, ਘਰ ਜ਼ਰੂਰ ਕੋਈ ਗੱਲ ਹੋਈ ਹੋਣੀ ਆ।
ਉਹਨੂੰ ਹੁਣ ਵੀ ਆਖਣ ਡਏ ਆ ਵੀ ਹਿੱਸਾ ਲੈ ਕੇ ਆ, ਪਿੱਛੋਂ ਹਿੱਸਾ ਲੈ ਕੇ ਆ, ਹੁਣ ਵੀ ਆਂਦੇ ਆ।
ਹਿੱਸਾ ਅਸੀਂ ਆਪਣੀ ਜ਼ਿੰਦਗੀ ਹੁਣ ਤਾਂ ਅਸੀਂ ਕੁਛ ਵੀ ਨਹੀਂ ਦੇਣਾ।
ਆਹੋ, ਹੁਣ ਅਸੀਂ ਦੇਨੇ ਇਹਨੂੰ ਹਿੱਸਾ
ਹੁਣ ਤਾਂ ਸਾਨੂੰ
ਸਾਰਾ ਕੁਝ ਖਾ ਲਿਆ। ਇੱਥੋਂ ਤੱਕ ਕਿ ਇਹ ਘਰ ਰੋਟੀ ਵੀ ਸਾਡੇ ਪੈਸਿਆਂ ਦੀ ਖਾਂਦੇ ਆ।
ਉਹੀ ਨਾ ਭਾਬੀ, ਮੈਂ ਤੇ ਇਹਨੂੰ ਇਹੋ ਆਖਿਆ, ਮੈਂ ਕਿਹਾ ਪਹਿਲੇ ਤੁਸੀਂ ਗਿੱਝਾਂ ਪਾਈਆਂ ਪੁੱਠੀਆਂ ਤੇ ਹੁਣ ਉਹਨਾਂ ਨੂੰ ਪਈਆਂ ਗਿੱਝਾਂ।
ਚਲੋ, ਜੋ ਵੀ ਆ, ਪਾਣੀ ਤੇ ਪੀਓ ਪਹਿਲਾਂ, ਕੋਲਡ ਡਰਿੰਕ ਫੜੋ।
ਹਨਾ ਮੰਮੀ?
ਮੈਂ ਨਹੀਂ ਪੀਣੀ।
ਭਾਬੀ, ਮੈਂ ਸੋਚਿਆ ਸਰਪ੍ਰਾਈਜ਼ ਹੀ ਦਊਂਗੀ ਨਾ ਤੁਹਾਨੂੰ ਇੱਕਦਮ ਆਣ ਕੇ, 5-6 ਦਿਨ ਰਹੂੰਗੀ ਨਾਲੇ।
ਆਹੋ ਚੱਲ ਰਹੇਂਗੀ, ਇਹਨਾਂ ਦੀ ਵੀ ਅਕਲ ਟਿਕਾਣੇ ਆਵੇ ਕਿਤੇ, ਥੋੜਾ ਇਹਨਾਂ ਨੂੰ ਪਤਾ ਲੱਗੇ।
ਪਤਾ ਨਹੀਂ ਇਹਨਾਂ ਦੀ ਅਕਲ ਟਿਕਾਣੇ ਆਉਣੀ ਵੀ ਆ ਕਿ ਨਹੀਂ। ਜਿੱਦਾਂ ਦੇ ਹੈਗੇ ਆ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਅਸਰ ਹੋਊਗਾ।
ਹੋ ਜਾਏਗਾ, ਕੋਈ ਗੱਲ ਨਹੀਂ।
ਭਾਬੀ, ਮੰਮੀ ਜੀ।
ਹਾਂਜੀ।
ਗੱਲ ਏਦਾਂ ਵਾ ਕਿ ਅਸੀਂ ਦੋਵੇਂ ਆਈਆਂ ਲੜ ਕੇ।
ਅੱਛਾ।
ਤੇ ਹੁਣ ਤੁਸੀਂ ਵੀ ਇਹ ਗੱਲ ਸੁਣ ਲਓ ਵੀ ਜਿੰਨਾ ਚਿਰ ਉਹ ਸੁਧਰਦੇ ਨਹੀਂ ਆ, ਅਸੀਂ ਵਾਪਸ ਨਹੀਂ ਜਾਣਾ। 2 ਦਿਨ ਹੋ ਗਏ ਵੀ ਮੇਰੇ ਘਰ ਹੀ।
ਅੱਛਾ।
ਤੇ ਹੁਣ ਮੈਂ ਚਲੋ ਮੈਂ ਕਿਹਾ ਚੱਲ ਤੂੰ ਉੱਧਰ ਵੀ ਫਿਰ ਤੋਂ ਰਾਹ, ਜਦੋਂ ਜੀ ਕਰੂਗਾ ਉੱਧਰ ਆ ਜੀ। ਪਰ ਭਾਬੀ ਆ ਤੇ ਗਏ ਆ ਵੀ ਚੱਲ ਇਹਨਾਂ ਦੀ ਅਕਲ ਟਿਕਾਣੇ ਆ ਜੀ। ਜਦੋਂ ਮੈਂ ਆਉਣ ਲੱਗੀ ਨਾ ਤੇ ਮੈਨੂੰ ਅਮਨ ਨੇ ਇੰਨੀ ਗੱਲ ਕਹੀ ਵੀ ਤਲਾਕ ਦੇ ਦੇ ਮੈਨੂੰ ਤੇ ਮੈਂ ਪੇਪਰ ਤਿਆਰ ਕਰਾ ਦਿੰਦਾ।
ਅੱਛਾ।
ਉਹ ਤੇ ਵੱਡੇ ਕੰਮਾਂ ਨੂੰ ਹੀ ਆ। ਪਰ ਭਾਬੀ ਮੈਂ ਨਾ ਸੋਚਣ ਡਈ ਆ ਕੱਲ ਪਰਸੋਂ ਦੀ ਵੀ ਘਰ ਤੇ ਛੱਡ ਆਈਆਂ ਵਾਂ, ਮੈਨੂੰ ਨਹੀਂ ਲੱਗਦਾ ਘਰ ਛੱਡ ਕੇ ਕੋਈ ਸੋਲੂਸ਼ਨ ਨਿਕਲੂਗਾ। ਉਹ ਤੇ ਤਲਾਕ ਤੱਕ ਆ ਗਿਆ। ਮੈਂ ਵੀ ਗੁੱਸੇ 'ਚ ਕਹਤਾ ਦੇ ਦੇ ਫਿਰ, ਕਰਾ ਲਾ ਪੇਪਰ ਤਿਆਰ।
ਪਤਾ ਕੀ ਹੈ, ਜੇ ਤਲਾਕ ਚਲੋ ਹੋ ਗਿਆ, ਇਹਨਾਂ ਨੂੰ ਕੀ ਹੈ, ਇਹਨਾਂ ਠੱਗਾਂ ਦਾ ਕੀ ਹੈ? ਅੱਜ ਇਧਰੋਂ ਟੁੱਟੀ, ਕੱਲ ਨੂੰ ਕਿਤੇ ਹੋਰ ਲੱਭਦੇ ਫਿਰਨਗੇ।
ਬਸ ਭਾਬੀ, ਤੁਸੀਂ ਗੱਲ ਸਮਝ ਹੀ ਗਏ ਜੀ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਸੀ, ਨਾਲੇ ਮੈਂ ਲੈਣਾ ਚਾਹੁੰਦੀ ਤੁਹਾਡੀ ਸਲਾਹ।